ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਸਵਾਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਸਾਡੇ ਸਭਨਾਂ ਦੇ ਉੱਪਰ ਕੀਤੀ ਹੈ। ਰੋਜ਼ਾਨਾ ਦੀ ਤਰ੍ਹਾਂ ਆਪ ਜੀ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਅੰਦਰ ਜੁੜ ਕੇ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਵਾਰਿਆਂ ਪਾਸੋਂ ਅੰਮ੍ਰਿਤਮਈ ਪਾਵਨ ਗੁਰਬਾਣੀ ਦਾ ਹਰਜਸ ਕੀਰਤਨ ਆਪ ਸਭਨਾਂ ਨੇ ਸਰਵਣ ਕੀਤਾ ਹੈ। ਅੱਜ ਦੇ ਦੀਵਾਨਾਂ ਦੇ ਅੰਦਰ ਅਸੀਂ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤਿਨਾਂ ਦੇ ਜੀਵਨ ਦੇ ਉੱਪਰ ਵਿਚਾਰ ਕਰਨ ਦਾ ਅਸੀਂ ਯਤਨ ਕਰਨਾ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ ਆਓ ਜਿੰਨੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਅਦਬ ਸਤਿਕਾਰ ਸਹਿਤ ਫਤਿਹ ਸਾਂਝੀ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਤਿਹਾਸ ਕੌਮਾਂ ਦੀ ਜਿੰਦ ਤੇ ਜਾਨ ਹੋਇਆ ਕਰਦਾ ਹੈ। ਜੋ ਵੀ ਕੌਮ ਆਪਣੇ ਮੁੱਢ ਨੂੰ, ਆਪਣੇ ਇਤਿਹਾਸ ਨੂੰ ਭੁੱਲ ਜਾਏ, ਉਹਨਾਂ ਨੂੰ ਖਤਮ ਕਰਨ ਦੀ ਲੋੜ ਨਹੀਂ ਪੈਂਦੀ। ਜਿਹੜੇ ਆਪਣੇ ਅਰਸੇ ਨੂੰ ਭੁੱਲ ਗਏ, ਆਪਣੇ ਇਤਿਹਾਸ ਨੂੰ ਭੁੱਲ ਗਏ, ਉਹਨਾਂ ਨੂੰ ਖਤਮ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਉਹ ਸਮਾਂ ਪਾ ਕੇ ਆਪਣੇ ਆਪ ਹੀ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੇ ਆ। ਉਦਾਹਰਣ ਸਾਡੇ ਸਾਹਮਣੇ ਹੈ, ਜਿਸ ਪੱਖ ਤੋਂ ਜਾਂ ਜਿਸ ਹਾਲਾਤ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ, ਉਹ ਦ੍ਰਿਸ਼ ਸਾਡੇ ਸਾਹਮਣੇ ਹੈ, ਕਿਉਂਕਿ ਸਾਡੀ ਸੁਰਤ ਦੇ ਵਿੱਚੋਂ, ਸਾਡੇ ਧਿਆਨ ਦੇ ਵਿੱਚੋਂ ਸਾਡਾ ਇਤਿਹਾਸ ਖਤਮ ਹੋ ਚੁੱਕਿਆ। ਇੱਕ ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ। ਉਹ ਕਹਿੰਦਾ, ਸਿੱਖਾਂ ਵਰਗਾ ਇਤਿਹਾਸ ਦੁਨੀਆ ਤੇ ਕਿਸੇ ਨੇ ਨਹੀਂ ਬਣਾਇਆ। ਜਿੰਨੀ ਦਲੇਰੀ ਦੇ ਨਾਲ ਸਿੱਖਾਂ ਨੇ ਇਤਿਹਾਸ ਬਣਾਇਆ ਹੈ, ਦੁਨੀਆ ਦੇ ਲੋਕ ਉਸ ਇਤਿਹਾਸ ਨੂੰ ਪੜ੍ਹ ਕੇ, ਉਸ ਇਤਿਹਾਸ ਨੂੰ ਸੁਣ ਕੇ ਹੈਰਾਨ ਹੋ ਜਾਂਦੇ ਨੇ। ਆਪਣੀ ਪਹਿਚਾਣ ਦੀ ਖਾਤਰ ਜਿੰਨੀ ਲੜਾਈ ਕੀਤੀ, ਆਪਣੇ ਆਪ ਨੂੰ ਬਚਾਉਣ ਦੀ ਖਾਤਰ ਜਿੰਨਾ ਜੱਦੋ-ਜਹਿਦ ਕੀਤੀ, ਉਹ ਦੁਨੀਆ ਦੇ ਵਿੱਚ ਕੋਈ ਇੱਦਾਂ ਦਾ ਦ੍ਰਿਸ਼ ਤੁਹਾਨੂੰ ਨਹੀਂ ਮਿਲੇਗਾ ਇੱਦਾਂ ਦੇ ਕੋਈ ਲੜਦੇ ਹੋਏ। ਪਰ ਉਹਨੇ ਅਗਲੀ ਗੱਲ ਵੀ ਲਿਖੀ, ਕਹਿੰਦਾ ਜਿੰਨੀ ਬੇਕਦਰੀ ਸਿੱਖਾਂ ਨੇ ਆਪਣੇ ਇਤਿਹਾਸ ਦੀ ਕੀਤੀ, ਉਨੀ ਕੀਤੀ ਵੀ ਕਿਸੇ ਨੇ। ਖੈਰ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਤਿਨਾਂ ਦਾ ਜਨਮ 3 ਮਈ 1718 ਈਸਵੀ ਦੇ ਵਿੱਚ ਹੁੰਦਾ ਹੈ।
ਉਹਨਾਂ ਦੇ ਪਿੰਡ ਦਾ ਨਾਮ ਆਲੂ ਸੀ, ਜਿਹਦਾ ਕਰਕੇ ਉਹਨਾਂ ਦਾ ਨਾਮ ਆਹਲੂਵਾਲੀਆ ਪੈ ਗਿਆ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਬਦਰ ਸਿੰਘ। ਸਰਦਾਰ ਬਦਰ ਸਿੰਘ ਜੀ ਦੇ ਜਿਹੜੇ ਪਿਤਾ ਨੇ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਬੜੇ ਨੇੜਲੇ ਸਿੱਖਾਂ ਦੇ ਵਿੱਚ ਤੋਂ, ਨਜ਼ਦੀਕੀ ਸਿੱਖਾਂ ਦੇ ਵਿੱਚੋਂ ਸਨ। ਭਾਈ ਬਦਰ ਸਿੰਘ ਅਕਸਰ ਅਨੰਦਪੁਰ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਵਾਸਤੇ ਜਾਇਆ ਕਰਦੇ ਸਨ। ਸਮਾਂ ਬਣਿਆ 1718 ਈਸਵੀ ਦੇ ਵਿੱਚ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ। ਸਰਦਾਰ ਜੱਸਾ ਸਿੰਘ ਜੀ ਦੀ ਸਤਿਕਾਰਯੋਗ ਮਾਤਾ ਬੜੀ ਗੁਰਸਿੱਖ, ਔਰ ਇਤਿਹਾਸ ਉਹਨਾਂ ਦੇ ਬਾਬਤ ਲਿਖਦਾ, ਉਹ ਬੜਾ ਸੋਹਣਾ ਕੀਰਤਨ ਕਰਿਆ ਕਰਦੀਆਂ ਸਨ। ਬੜੀ ਬਾਣੀ ਉਹਨਾਂ ਨੂੰ ਕੰਠ, ਤੇ ਜਿੱਥੇ ਉਹ ਬਾਣੀ ਕੰਠ ਉੱਥੇ ਉਹਨਾਂ ਨੇ ਬੜਾ ਰਸ ਭਿੰਨਾ ਕੀਰਤਨ ਕਰਨਾ। ਸਮਾਂ ਆਪਣੀ ਚਾਲੇ ਚੱਲਦਾ ਗਿਆ। 1722 ਦੇ ਵਿੱਚ 4 ਸਾਲ ਦੀ ਉਮਰ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਹੋਏ ਤੇ ਇਹਨਾਂ ਦੇ ਪਿਤਾ ਦਾ ਚਲਾਣਾ ਹੋ ਗਿਆ। 4 ਸਾਲ ਦੀ ਉਮਰ ਦੇ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠਿਆ। ਇਹਨਾਂ ਦੇ ਸਤਿਕਾਰਯੋਗ ਮਾਮਾ ਜੀ ਸਨ ਸਰਦਾਰ ਬਾਗ ਸਿੰਘ। ਜੱਸਾ ਸਿੰਘ ਜੀ ਦੇ ਮਾਮਾ ਜੀ ਸਰਦਾਰ ਬਾਗ ਸਿੰਘ। ਸਰਦਾਰ ਬਾਗ ਸਿੰਘ ਜੱਥਾ ਲੈ ਕੇ ਦਿੱਲੀ ਗਏ। ਉਸ ਵੇਲੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦਿੱਲੀ ਰਿਹਾ ਕਰਦੇ ਸਨ। ਜੱਥੇ ਦੇ ਵਿੱਚ ਸਰਦਾਰ ਜੱਸਾ ਸਿੰਘ ਤੇ ਉਹਨਾਂ ਦੀ ਮਾਤਾ ਜੀ ਵੀ ਦਿੱਲੀ ਗਏ। ਦਿੱਲੀ ਜਾ ਕੇ ਇਹਨਾਂ ਨੇ ਸੇਵਾ ਕੀਤੀ। ਉੱਥੇ ਮਾਤਾ ਜੀ ਨੇ ਗੁਰਬਾਣੀ ਦਾ ਕੀਰਤਨ ਕੀਤਾ। ਉਸ ਕੀਰਤਨ ਤੋਂ ਪ੍ਰਭਾਵਿਤ ਹੋ ਕੇ, ਬੱਚੇ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਮਾਤਾ ਸੁੰਦਰ ਕੌਰ ਜੀ ਨੇ ਬਚਨ ਕੀਤਾ ਵੀ ਜਿਹੜੀ ਸੰਗਤ ਵਾਪਸ ਜਾਣਾ ਚਾਹੁੰਦੀ ਹੈ ਜਾਵੇ, ਇਹ ਬੱਚਾ ਤੇ ਇਹਨਾਂ ਦੀ ਮਾਤਾ ਸਾਡੇ ਕੋਲ ਦਿੱਲੀ ਹੀ ਰਹਿਣਗੇ। ਮਾਤਾ ਸੁੰਦਰ ਕੌਰ ਜੀ ਨੇ ਬੜੀ ਪਿਆਰ ਤੇ ਦੇਖ ਰੇਖ ਦੇ ਨਾਲ ਸਰਦਾਰ ਜੱਸਾ ਸਿੰਘ ਜੀ ਦੀ ਪੜ੍ਹਾਈ ਲਿਖਾਈ ਦਾ ਕੰਮ ਆਪ ਕਰਵਾਇਆ। ਬੜਾ ਨੇੜੇ ਉਹਨਾਂ ਨੇ ਰੱਖਿਆ, ਗੁਰਮੁਖੀ ਸਿਖਾਈ, ਉਰਦੂ ਸਿਖਾਈ, ਗੁਰਬਾਣੀ ਦਾ ਪਾਠ ਸਿਖਾਇਆ, ਕੀਰਤਨ ਸਿਖਾਇਆ। ਜਿੱਥੇ ਉਹਨਾਂ ਦੇ ਮਾਤਾ ਜੀ ਰਸ ਭਿੰਨਾ ਕੀਰਤਨ ਕਰਿਆ ਕਰਦੇ ਸਨ, ਉੱਥੇ ਸਰਦਾਰ ਜੱਸਾ ਸਿੰਘ ਆਪ ਗੁਰਬਾਣੀ ਦਾ ਕੀਰਤਨ ਕਰਨ ਲੱਗ ਪਏ। 7 ਸਾਲ ਸਰਦਾਰ ਜੱਸਾ ਸਿੰਘ ਜੀ ਨੇ ਦਿੱਲੀ ਦੇ ਵਿੱਚ ਰਹਿ ਕੇ ਜਿੱਥੇ ਗੁਰਬਾਣੀ ਸਿੱਖੀ, ਉੱਥੇ ਮਾਤਾ ਸਾਹਿਬ ਕੌਰ ਤੇ ਸੁੰਦਰ ਕੌਰ ਜੀ ਦਾ ਪਿਆਰ ਮਾਣਿਆ।
ਇੱਕ ਦਿਨ ਉਧਰ ਸਮਾਂ ਜਿਹੜਾ ਆਪਣੀ ਚਾਲੇ ਚੱਲਦਾ ਗਿਆ, ਸਿੱਖਾਂ ਦੇ ਕੋਲ ਨਵਾਬੀ ਦਾ ਸਮਾਂ ਜਿਹੜਾ ਚੱਲ ਰਿਹਾ, ਨਵਾਬ ਕਪੂਰ ਸਿੰਘ ਉਸ ਵੇਲੇ ਨੇ। ਸਮਾਂ ਆਪਣੀ ਚਾਲੇ ਚੱਲਿਆ, ਮਾਤਾ ਜੀ ਆਪਣੇ ਬੱਚੇ ਨੂੰ ਦਿੱਲੀ ਤੋਂ ਲੈ ਕੇ ਤੇ ਪੰਜਾਬ ਵੱਲ ਆ ਗਏ। ਨਵਾਬ ਕਪੂਰ ਸਿੰਘ ਜੱਥੇ, ਉਹਨਾਂ ਦਾ ਜੱਥਾ ਪੰਜਾਬ ਦੇ ਵਿੱਚ ਕਿਸੇ ਥਾਂ ਤੇ ਠਹਿਰਿਆ ਹੋਇਆ ਸੀ। ਸ਼ਾਮ ਦਾ ਦੀਵਾਨ ਸਜਿਆ, ਜਿੱਦਾਂ ਆਪ ਜੀ ਜੁੜ ਕੇ ਬੈਠੇ ਹੋ। ਦੀਵਾਨ ਦੇ ਵਿੱਚ ਮਾਤਾ ਜੀ ਨੇ ਬੇਨਤੀ ਕੀਤੀ, ਮੇਰਾ ਬੱਚਾ ਇੱਕ ਸ਼ਬਦ ਪੜ੍ਹਨਾ ਚਾਹੁੰਦਾ ਹੈ। ਸਰਦਾਰ ਜੱਸਾ ਸਿੰਘ ਨੇ ਗੁਰਬਾਣੀ ਦਾ ਸ਼ਬਦ ਪੜ੍ਹਿਆ। ਨਵਾਬ ਕਪੂਰ ਸਿੰਘ ਉਸ ਦਰਬਾਰ ਦੇ ਵਿੱਚ ਬੈਠੇ ਸਨ। ਉਹਨਾਂ ਨੇ ਗੁਰਬਾਣੀ ਦਾ ਸ਼ਬਦ ਸੁਣਿਆ, ਬੜਾ ਪ੍ਰਭਾਵਿਤ ਹੋਏ ਤੇ ਨਵਾਬ ਕਪੂਰ ਸਿੰਘ ਨੇ ਬੜੇ ਮਾਣ ਸਤਿਕਾਰ ਦੇ ਨਾਲ ਮਾਤਾ ਜੀ ਨੂੰ ਬੇਨਤੀ ਕੀਤੀ ਵੀ ਇਹ ਬੱਚਾ ਪੰਥ ਦੀ ਝੋਲੀ ਦੇ ਵਿੱਚ ਪਾਓ। ਮਾਂ ਨੇ ਬੜੇ ਅਦਬ ਸਤਿਕਾਰ ਦੇ ਨਾਲ, ਮਾਣ ਦੇ ਨਾਲ ਆਪਣੇ ਪੁੱਤਰ ਨੂੰ ਪੰਥ ਦੀ ਝੋਲੀ ਦੇ ਵਿੱਚ ਪਾਇਆ ਔਰ ਇਹ ਗੱਲ ਕਹਿ ਦਿੱਤੀ ਵੀ ਅੱਜ ਤੋਂ ਜੱਸਾ ਸਿੰਘ ਮੇਰਾ ਪੁੱਤਰ ਨਹੀਂ, ਇਹ ਖਾਲਸਾ ਪੰਥ ਦਾ ਪੁੱਤਰ ਹੈ। ਇਤਿਹਾਸ ਦਾ ਇਹ ਜਿਹੜਾ ਵਰਕਾ, ਆਪ ਜੀ ਹੈਰਾਨ ਹੋ ਗਏ। ਉਸ ਵੇਲੇ ਜਿੰਨੇ ਵੀ ਜੱਥੇ ਦੇ ਸਿੱਖ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਕੋਈ ਪੜ੍ਹਾਈ ਲਿਖਾਈ ਵਾਲਾ ਸੀ ਤੇ ਉਹ ਜੱਸਾ ਸਿੰਘ ਸੀ, ਕਿਉਂਕਿ ਬਾਕੀ ਸਿੱਖਾਂ ਦੇ ਕੋਲ ਇੰਨਾ ਸਮਾਂ ਨਹੀਂ ਸੀ ਉਹ ਇੰਨਾ ਕੋਈ ਪੜ੍ਹਾਈ ਲਿਖਾਈ ਕਰ ਸਕਣ, ਉਹਨਾਂ ਕੋਲ ਇੰਨਾ ਮੌਕਾ ਨਹੀਂ ਸੀ ਬਣਦਾ। ਉਮਰ ਛੋਟੀ ਸੀ ਹਜੇ, ਹਜੇ ਜਵਾਨੀ ਦੀ ਦਹਲੀਜ਼ ਤੇ ਵੀ ਨਹੀਂ ਸਨ ਪਹੁੰਚੇ। ਨਵਾਬ ਕਪੂਰ ਸਿੰਘ ਜੀ ਨੇ ਇਹਨਾਂ ਨੂੰ ਆਪਣੇ ਕੋਲ ਬੁਲਾਇਆ ਔਰ ਉਹਨਾਂ ਦੀ, ਕਿਉਂਕਿ ਉਸ ਵੇਲੇ ਜੱਥਾ ਸਿੱਖਾਂ ਦਾ ਬਹੁਤ ਵੱਡਾ ਹੋ ਚੁੱਕਾ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਉਸ ਜੱਥੇ ਦੇ ਵਿੱਚ ਸ਼ਾਮਲ ਸਨ। ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਨੂੰ ਆਪਣੇ ਕੋਲ ਬੁਲਾਇਆ, ਉਹਨਾਂ ਦੀ ਇੱਕ ਡਿਊਟੀ ਲਾਈ, ਅੱਜ ਤੋਂ ਤੁਹਾਡੀ ਜਿਹੜੀ ਡਿਊਟੀ ਹੈ ਉਹ ਇਹ ਹੈ, ਜਿੰਨੇ ਵੀ ਜੱਥੇ ਦੇ ਵਿੱਚ ਘੋੜੇ ਨੇ ਸਾਰਿਆਂ ਨੂੰ ਦਾਣਾ ਪਾਣੀ ਤੁਸੀਂ ਦੇਣਾ ਹੈ ਤੇ ਉਹਦਾ ਹਿਸਾਬ ਕਿਤਾਬ ਵੀ ਰੱਖਣਾ। ਘੋੜਿਆਂ ਨੂੰ ਦਾਣਾ ਵੰਡਣਾ, ਉਹਦਾ ਹਿਸਾਬ ਕਿਤਾਬ ਵੀ ਰੱਖਣਾ, ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ। ਇੱਕ ਤੇ ਸਭ ਤੋਂ ਛੋਟੀ ਉਮਰ ਦੇ ਜੱਥੇ ਦੇ ਵਿੱਚ, ਦੂਜੇ ਜੱਸਾ ਸਿੰਘ ਜੀ ਜਿਹੜੇ ਪਿੱਛੋਂ ਆ ਰਹੇ ਨੇ ਉਹ ਦਿੱਲੀ ਤੋਂ ਆ ਰਹੇ ਨੇ, ਤੇ ਜਦੋਂ ਦਿੱਲੀ ਤੋਂ ਆਏ ਤੇ ਉਹਨਾਂ ਦੀ ਬੋਲੀ ਦੇ ਵਿੱਚ ਜਿਹੜਾ ਹੈ ਉਹ ਦਿੱਲੀ ਦਾ ਪ੍ਰਭਾਵ ਸੀ। ਤੇ ਬੜੀ ਵਾਰ ਉਹਨਾਂ ਨੇ ਜਦੋਂ ਗੱਲ ਕਰਨੀ ਤੇ ਗੱਲ ਕਰਦਿਆਂ ਕਰਦਿਆਂ ਉਹਨਾਂ ਨੇ ਬੜੀ ਵਾਰ ਉਹ ਪੰਜਾਬੀ ਬੋਲਦਿਆਂ ਬੋਲਦਿਆਂ ਹਿੰਦੀ ਮਿਕਸ ਕਰ ਜਾਣੀ। ਤੇ ਸਿੱਖਾਂ ਨੇ ਉਹਨਾਂ ਦਾ ਨਾਂ ਮਜ਼ਾਕ ਦੇ ਵਿੱਚ ਛੇੜ ਪਾਉਂਦਿਆਂ ਉਹਨਾਂ ਦਾ ਨਾਂ ਹਮਕੋ ਤੁਮਕੋ ਪਾ ਦਿੱਤਾ।
ਸਾਰੇ ਪਿਆਰ ਕਰਦੇ ਸਨ। ਕਿਸੇ ਨੇ ਇੱਧਰੋਂ ਆਣਾ, ਇੱਧਰੋਂ ਕਹਿ ਜਾਣਾ ਵੀ ਤੂੰ ਹਮਕੋ, ਤੇ ਉੱਧਰੋਂ ਆਣਾ ਤੇ ਉੱਧਰੋਂ ਕਿਸੇ ਨੇ ਗੱਲ ਤੇ ਮਾੜੀ ਚਿੱਟ ਮਾਰਨੀ ਤੇ ਕਹਿ ਦੇਣਾ ਵੀ ਤੁਮਕੋ। ਤੇ ਇੱਕ ਦਿਨ ਜੱਸਾ ਸਿੰਘ ਗੁੱਸੇ ਦੇ ਵਿੱਚ ਆ ਕੇ ਜਿਸ ਭਾਂਡੇ ਦੇ ਨਾਲ ਉਹ ਦਾਣਾ ਵੰਡਿਆ ਕਰਦੇ ਸਨ, ਉਹ ਜਾ ਕੇ ਰੱਖ ਦਿੱਤਾ ਨਵਾਬ ਕਪੂਰ ਸਿੰਘ ਦੇ ਅੱਗੇ ਕਿ ਆ ਵੀ ਮੇਤੋਂ ਨਹੀਂ ਹੁੰਦੀ ਸੇਵਾ। ਕਹਿੰਦੇ ਕੀ ਹੋਇਆ? ਕਹਿੰਦੇ ਨਾਲੇ ਤੇ ਇਹ ਛੇੜਦੇ ਆ, ਨਾਲੇ ਮੈਨੂੰ ਮਾਰਦੇ ਆ, ਮੇਰਾ ਨਾਂ ਇਹਨਾਂ ਨੇ ਪਾਇਆ ਹੋਇਆ ਤੇ ਮੈਂ ਨਹੀਂ ਇੱਥੇ ਸੇਵਾ ਕਰਨੀ। ਨਵਾਬ ਕਪੂਰ ਸਿੰਘ ਨੇ ਬੜੇ ਪਿਆਰ ਦੇ ਨਾਲ ਆਪਣੇ ਬੱਚੇ ਨੂੰ ਕੋਲ ਬਿਠਾਇਆ ਤੇ ਗੱਲ ਆਖੀ, ਜੱਸਾ ਸਿੰਘ ਤੂੰ ਪੜ੍ਹਿਆ ਲਿਖਿਆ, ਮੈਂ ਅਨਪੜ੍ਹ ਘੋੜਿਆਂ ਦੀ ਲਿੱਦ ਚੁੱਕਣ ਵਾਲਾ, ਸੰਗਤਾਂ ਨੂੰ ਪੱਖੇ ਝੱਲਣ ਵਾਲਾ, ਪੰਥ ਜਦੋਂ ਮਿਹਰਬਾਨ ਹੋਇਆ ਇਹਨਾਂ ਨੇ ਮੈਨੂੰ ਨਵਾਬ ਬਣਾ ਦਿੱਤਾ, ਤੂੰ ਤੇ ਪੜ੍ਹਿਆ ਲਿਖਾ, ਜਿਸ ਦਿਨ ਤੇਰੇ ਉੱਪਰ ਇਹ ਪੰਥ ਮਿਹਰਬਾਨ ਹੋਇਆ ਤੈਨੂੰ ਤੇ ਇਹਨਾਂ ਨੇ ਬਾਦਸ਼ਾਹ ਬਣਾ ਦੇਣਾ। ਇਹਨਾਂ ਦੀ ਖਾਲਸੇ ਪੰਥ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ। ਇਹ ਦਾਤੇ ਬੜੇ ਵੱਡੇ ਨੇ, ਜਦੋਂ ਇਹ ਬਖਸ਼ਿਸ਼ਾਂ ਕਰਨ ਤੇ ਆਉਂਦੇ ਨੇ, ਜਦੋਂ ਇਹ ਰਹਿਮਤਾਂ ਕਰਨ ਤੇ ਆਉਂਦੇ ਨੇ, ਇਹ ਝੋਲੀਆਂ ਭਰ ਕੇ ਰੱਖ ਦਿੰਦੇ, ਇਹਨਾਂ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ। ਜੱਸਾ ਸਿੰਘ ਨੇ ਗੱਲ ਨੂੰ ਪ੍ਰਵਾਨ ਕੀਤਾ, ਸੇਵਾ ਨੂੰ ਤਤਪਰ ਰੱਖਿਆ। ਸਮਾਂ ਆਪਣੀ ਚਾਲੇ ਚੱਲਿਆ, ਮਿਸਲਾਂ ਦਾ ਸਮਾਂ ਆ ਗਿਆ। ਉਹ ਇਤਿਹਾਸ ਭਾਵੇਂ ਜੇ ਤੁਹਾਨੂੰ ਚੇਤਾ ਹੋਵੇ ਤੇ ਅਸੀਂ ਇਹ ਸਾਰਾ ਇਤਿਹਾਸ ਵਿਚਾਰਿਆ ਹੋਇਆ ਹੈ। ਜਦੋਂ ਅਸੀਂ 200 ਸਾਲ ਦਾ ਇਤਿਹਾਸ ਵਿਚਾਰਿਆ, ਉਹ ਸਾਰੀਆਂ ਗੱਲਾਂ ਅਸੀਂ ਕੀਤੀਆਂ ਹੋਈਆਂ ਨੇ। ਮਿਸਲਾਂ ਬਣਾਉਣ ਦਾ ਕਾਰਨ ਹੀ ਇਹ ਸੀ, ਪਹਿਲਾਂ ਜੱਥਾ ਵੱਡਾ ਹੋਇਆ ਤੇ ਜੱਥੇ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਤਰਨਾ ਦਲ ਤੇ ਬੁੱਢਾ ਦਲ। ਤਰਨਾ ਦਾ ਅਰਥ ਹੁੰਦਾ ਜਵਾਨ, ਵੀ ਇੱਕ ਜੱਥਾ ਜਵਾਨ ਦਾ ਬਣਾ ਦਿੱਤਾ, ਇੱਕ ਬੁੱਢਿਆਂ ਦਾ ਬਣਾ ਦਿੱਤਾ। ਇੱਕ ਦਾ ਕੰਮ ਕਰ ਦਿੱਤਾ ਵੀ ਜਿਹੜੇ ਜੰਗ ਦੇ ਮੈਦਾਨ ਦੇ ਅੰਦਰ ਲੜਨਗੇ, ਦੂਜਿਆਂ ਦਾ ਕੰਮ ਕਰ ਦਿੱਤਾ ਗੁਰਦੁਆਰਿਆਂ ਦੀ ਸਾਂਭ ਸੰਭਾਲ ਤੇ ਪਰਿਵਾਰਾਂ ਦੀ ਸੰਭਾਲ। ਉਸ ਤੋਂ ਬਾਅਦ ਜਦੋਂ ਸਿੱਖਾਂ ਦੀ ਹੋਰ ਗਿਣਤੀ ਵਧੀ ਤੇ ਮਿਸਲਾਂ ਬਣਾ ਦਿੱਤੀਆਂ, 22 ਮਿਸਲਾਂ ਜਿਹੜੀਆਂ ਉਹ ਬਣਾ ਦਿੱਤੀਆਂ। ਅਲੱਗ-ਅਲੱਗ ਮਿਸਲ ਦਾ ਅਲੱਗ ਸਰਦਾਰ। ਇਸ ਤਰੀਕੇ ਦੇ ਨਾਲ ਜਦੋਂ ਮਿਸਲ ਬਣੀ, ਆਹਲੂਵਾਲੀਆ ਮਿਸਲ ਦਾ ਜਿਹੜਾ ਜਥੇਦਾਰ ਹੈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਥਾਪ ਦਿੱਤਾ ਗਿਆ। ਇਹਨਾਂ ਦੀ ਰਹਿਨੁਮਾਈ ਦੇ ਹੇਠ ਬੜੇ ਸਾਰੇ ਜੰਗ ਜਿੱਤਦੇ ਰਹੇ। ਸਮਾਂ ਆਪਣੀ ਚਾਲੇ ਚੱਲਿਆ। ਬਾਹਰੋਂ ਲੁਟੇਰਿਆਂ ਨੇ ਹਿੰਦੁਸਤਾਨ ਨੂੰ ਲੁੱਟਣ ਆਉਣਾ, ਇਸ ਤੋਂ ਪਹਿਲਾਂ ਕੋਈ ਸਾਹਮਣਾ ਨਹੀਂ ਸਨ ਕਰਦੇ। ਅਹਿਮਦ ਸ਼ਾਹ ਅਬਦਾਲੀ, ਉਸ ਤੋਂ ਪਹਿਲਾਂ ਹੋਰ ਬੜੇ ਸਾਰੇ ਲੁਟੇਰੇ ਜਿਹੜੇ ਉਹ ਆਂਦੇ ਰਹੇ। ਨਾਦਰ ਸ਼ਾਹ ਆਇਆ, ਨਾਦਰ ਸ਼ਾਹ ਨੇ ਭਾਰਤ ਨੂੰ ਲੁੱਟਿਆ।
ਦਿੱਲੀ ਨੂੰ ਲੁੱਟਿਆ ਔਰ ਦਿੱਲੀ ਦੇ ਵਿੱਚ ਇੰਨਾ ਕਤਲੇਆਮ ਨਾਦਰ ਸ਼ਾਹ ਨੇ ਕੀਤਾ ਵੀ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਮਲੀਆਮੇਟ ਕਰਕੇ ਰੱਖ ਦਿੱਤਾ ਔਰ ਇਹ ਐਲਾਨ ਕੀਤਾ ਸੀ ਵੀ ਜਦੋਂ ਤੱਕ ਮੈਂ ਨਾ ਰੋਕਾਂ, ਕਤਲੇਆਮ ਰੁਕਣਾ ਨਹੀਂ ਚਾਹੀਦਾ। ਇੰਨੇ ਬੁਰੇ ਤਰੀਕੇ ਦੇ ਨਾਲ ਦਿੱਲੀ ਦਾ ਕਤਲੇਆਮ ਕੀਤਾ ਸੀ। ਉਸ ਵੇਲੇ ਦਿੱਲੀ ਦੇ ਤਖਤ ਤੇ ਮੁਹੰਮਦ ਸ਼ਾਹ ਰੰਗੀਲਾ ਬੈਠਾ। ਮੁਹੰਮਦ ਸ਼ਾਹ ਰੰਗੀਲੇ ਨੇ ਤਰਲੇ ਪਾਏ, ਕਤਲੇਆਮ ਰੋਕਿਆ ਜਾਏ, ਨਹੀਂ ਕਤਲੇਆਮ ਰੁਕਿਆ। ਡਰ ਦੇ ਮਾਰੇ ਨੇ ਵਾਸਤਾ ਪਾਇਆ ਵੀ ਦਿੱਲੀ ਦੇ ਨਾਲ ਸੰਬੰਧ ਰੱਖ, ਮੈਂ ਆਪਣੀ ਧੀ ਦਾ ਡੋਲਾ ਤੇਰੇ ਪੁੱਤਰ ਤੈਮੂਰ ਸ਼ਾਹ ਨੂੰ ਦੇ, ਤੇਰੇ ਪੁੱਤਰ ਨਾਸਰ ਸ਼ਾਹ ਨੂੰ ਦੇਣ ਦੇ ਵਾਸਤੇ ਤਿਆਰ ਹਾਂ। ਨਾਸਰ ਸ਼ਾਹ ਨੂੰ ਇਹਨੇ ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਧੀ ਦਾ ਜਿਹੜਾ ਉਹ ਡੋਲਾ ਦਿੱਤਾ, ਵਿਆਹ ਕੀਤਾ। ਤੇ ਉਹ ਜਿਹੜੀ ਗੱਲ ਹੈ, ਭਾਵੇਂ ਕਿ ਇਹ ਸਾਡੇ ਵਿਸ਼ੇ ਤੋਂ ਬਾਹਰ ਹੈ, ਚਲੋ ਮੈਂ ਬੇਨਤੀ ਕਰਾਂ, ਤੈਮੂਰ ਸ਼ਾਹ ਜਦੋਂ ਕਿਲੇ ਦੇ ਅੰਦਰ ਗਿਆ ਨਾ, ਮਹਿਲ ਦੇ ਅੰਦਰ ਗਿਆ, ਤੇ ਜਿਹੜੀਆਂ ਉਸ ਧੀ ਦੀਆਂ, ਉਹਦੇ ਬੇਟੀ ਦੀਆਂ ਸਹੇਲੀਆਂ ਸਨ, ਉਹਨਾਂ ਨੇ ਪੁੱਛਿਆ ਵੀ ਨਾਸਰ, ਤੇਰਾ ਪੁਰਸ਼ੀਨਾਮਾ ਕੀ ਹੈ? ਪੁਰਸ਼ੀਨਾਮਾ ਕਹਿੰਦੇ ਸਰਨੇਮ ਨੂੰ, ਕਿਉਂਕਿ ਜਿਹੜਾ ਇਹਦਾ ਪਿਓ ਹੈ ਜਾਂ ਇਹਦਾ ਦਾਦਾ ਕਹਿ ਲਈਏ ਨਾਸਰ ਦਾ, ਉਹ ਇੱਕ ਭੇਡਾਂ ਦਾ ਆਜੜੀ ਸੀ, ਭੇਡਾਂ ਚਾਰਿਆ ਕਰਦਾ ਸੀ। ਤੇ ਉਹਨੂੰ ਬੜੀ ਆਪਣੇ ਆਪ ਦੀ ਬਦਨਾਮੀ ਜਿਹੀ ਲੱਗੀ, ਉਹ ਨਾਰਾਜ਼ ਹੋ ਕੇ ਬਾਹਰ ਆ ਗਿਆ। ਨਾਦਰ ਨੇ ਪੁੱਛਿਆ, ਕੀ ਗੱਲ ਹੋਈ, ਤੂੰ ਅੰਦਰ ਗਿਆ ਸੀ, ਬਾਹਰ ਕਿਵੇਂ ਆ ਗਿਆ? ਕਹਿੰਦਾ ਉਹਨਾਂ ਪੁੱਛਿਆ ਵੀ ਤੇਰਾ ਪੁਰਸ਼ੀਨਾਮਾ ਕੀ ਹੈ, ਤੇ ਜੇ ਮੈਂ ਉਹਨਾਂ ਨੂੰ ਦੱਸਦਾ ਰਿਹਾ ਵੀ ਮੇਰੇ ਬਜ਼ੁਰਗ ਭੇਡਾਂ ਚਾਰਦੇ ਰਹੇ ਆ, ਉਹਨੇ ਆਪਣੀ ਤਲਵਾਰ ਕੱਢ ਕੇ ਫੜਾਈ ਤੇ ਉਹਨਾਂ ਨੂੰ ਜਾ ਕੇ ਕਹਿ ਦੀਂ ਵੀ ਮੈਂ ਜਿਹੜਾ ਹੈ ਉਹ ਨਾਦਰ ਦਾ ਪੁੱਤਰ ਹੈ, ਨਾਦਰ ਜਿਹੜਾ ਉਹ ਤਲਵਾਰ ਦੇ ਵਿੱਚੋਂ ਪੈਦਾ ਹੋਇਆ। ਹੁਣ ਏਡੇ ਵੱਡੇ ਬਹਾਦਰ ਆਪਣੇ ਆਪ ਨੂੰ ਕਹਿਣ ਵਾਲੇ ਦਿੱਲੀ ਤੋਂ, ਹੁਣ ਇਸੇ ਹਮਲੇ ਦੇ ਵਿੱਚ ਤਖਤੇ ਤਾਊਸ ਲੁੱਟਿਆ ਗਿਆ ਜੀ, ਇਸੇ ਹਮਲੇ ਦੇ ਵਿੱਚ ਕੋਹੀਨੂਰ ਹੀਰਾ ਲੁੱਟਿਆ ਗਿਆ ਦਿੱਲੀ ਦੇ ਵਿੱਚੋਂ। ਇਹ ਸਾਰਾ ਕੁਝ ਲੁੱਟ ਕੇ ਜਦੋਂ ਪੰਜਾਬ ਦੀ ਧਰਤੀ ਤੋਂ ਗਿਆ ਤੇ ਇਹਨਾਂ ਨੂੰ ਵੀ ਸਿੱਖਾਂ ਦੇ ਸਾਹਮਣੇ ਹਾਰ ਮੰਨਣੀ ਪਈ। ਇਸ ਤੋਂ ਬਾਅਦ ਅਬਦਾਲੀ ਆਉਂਦਾ ਹੈ। ਅਬਦਾਲੀ ਨੇ ਕਿੰਨੇ ਹਮਲੇ ਕੀਤੇ। ਇਹਨਾਂ ਹਮਲਿਆਂ ਦੇ ਦੌਰਾਨ ਬਾਰ-ਬਾਰ ਸਿੱਖਾਂ ਨੇ ਇਹਨੂੰ ਲੁੱਟਿਆ, ਬਾਰ-ਬਾਰ ਇਹਦੇ ਕੋਲੋਂ ਜਿਹੜਾ ਧਨ ਮਾਲ ਲੁੱਟ ਕੇ ਲੈ ਕੇ ਜਾ ਰਿਹਾ ਸੀ ਉਹਨਾਂ ਨੂੰ ਖੋਹਿਆ। ਇਹਨੇ ਛੇਵਾਂ ਹਮਲਾ ਕੀਤਾ ਤੇ ਛੇਵਾਂ ਹਮਲਾ ਜਿਹੜਾ ਇਤਿਹਾਸ ਦੇ ਵਿੱਚ ਆਉਂਦਾ ਹੈ 1761 ਦੇ ਵਿੱਚ, ਕਿਉਂਕਿ ਇਹ ਤੋਂ ਪਹਿਲਾਂ, ਚਲੋ ਦੂਜਾ ਇਤਿਹਾਸ ਦਾ ਇੱਕ ਪੱਖ ਇਹਨੂੰ ਨਾਲ ਜੋੜ ਲਈਏ, ਇਸ ਤੋਂ ਪਹਿਲਾਂ ਹੁੰਦਾ ਛੋਟਾ ਘੱਲੂਘਾਰਾ। ਸਿੱਖੀ ਦੇ ਵਿੱਚ ਤਿੰਨ ਘੱਲੂਘਾਰੇ ਇਤਿਹਾਸ ਦੇ ਮੰਨਦੇ ਨੇ। ਇੱਕ ਛੋਟਾ ਘੱਲੂਘਾਰਾ ਜਿਹਨੂੰ 1746 ਦੇ ਵਿੱਚ, ਵੱਡਾ ਘੱਲੂਘਾਰਾ 1761 ਦੇ ਵਿੱਚ, 62 61 ਤੇ ਕਿਹਾ ਜਾਂਦਾ ਹੈ, ਤੀਜਾ ਘੱਲੂਘਾਰਾ 1984 ਦੇ ਵਿੱਚ। ਇਹ ਘੱਲੂਘਾਰੇ ਦਾ ਮਤਲਬ ਹੀ ਹੁੰਦਾ ਵੀ ਕਤਲੇਆਮ ਕਰ ਦੇਣਾ।
ਕਈ ਇਹਨੂੰ 1984 ਵਾਲੇ ਨੂੰ ਆਪਰੇਸ਼ਨ ਕਹਿ ਦਿੰਦੇ। ਆਪਰੇਸ਼ਨ ਇੱਕ ਵੱਖਰੀ ਚੀਜ਼ ਹੈ। ਆਪਰੇਸ਼ਨ ਦਾ ਮਤਲਬ ਹੁੰਦਾ ਹੈ ਸਰੀਰ ਦਾ ਉਹ ਹਿੱਸਾ ਜਿਹੜਾ ਖਰਾਬ ਹੋ ਗਿਆ ਹੋਵੇ, ਉਹਨੂੰ ਕੱਟ ਕੇ ਅਲੱਗ ਕਰ ਦਿਓ ਜਾਂ ਉਹਨੂੰ ਇਲਾਜ ਕਰ ਦਿਓ, ਉਹਦਾ ਉਹ ਮਤਲਬ ਆਪਰੇਸ਼ਨ ਹੀ ਹੋਇਆ। ਨਹੀਂ, ਘੱਲੂਘਾਰਾ ਜਿਹੜਾ ਛੋਟਾ ਘੱਲੂਘਾਰਾ ਹੁੰਦਾ ਉਹ ਲਖਪਤ ਰਾਏ ਵੱਲੋਂ ਕੀਤਾ ਜਾਂਦਾ ਹੈ। ਉਹ ਵਿਚਾਰ ਅਸੀਂ ਸਾਰੀ ਕੀਤੀ ਹੈ। ਇਹਦੀ ਅਗਵਾਈ ਦੇ ਵਿੱਚ, ਸਿੱਖਾਂ ਦੀ ਅਗਵਾਈ ਦੇ ਵਿੱਚ ਇਸ ਵੇਲੇ ਵੀ ਜੱਸਾ ਸਿੰਘ ਆਹਲੂਵਾਲੀਆ ਇਸ ਜਥੇ ਦੇ ਵਿੱਚ ਸਨ। ਇਹਨਾਂ ਨੇ ਬੜੀ ਬਹਾਦਰੀ ਦੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕੀਤਾ ਔਰ ਬੜਾ ਨੁਕਸਾਨ ਪੰਥ ਦਾ ਇਸ ਛੋਟੇ ਘੱਲੂਘਾਰੇ ਦੇ ਵਿੱਚ ਹੋਇਆ। ਵੱਡੇ ਘੱਲੂਘਾਰੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਕੌਮ ਦਾ ਹੁੰਦਾ ਹੈ। ਇਹ ਅਬਦਾਲੀ ਵੱਲੋਂ ਕੁੱਪਰਹੇੜੇ ਦੇ ਮੈਦਾਨ ਦੇ ਵਿੱਚ, ਜਿਹੜਾ ਛੋਟੂ ਘੱਲੂਘਾਰਾ ਉਹ ਕਾਹਨੂੰਵਾਨ ਦੇ ਛੰਭ ਦੇ ਵਿੱਚ ਹੁੰਦਾ ਹੈ, ਜਿਹੜਾ ਵੱਡਾ ਘੱਲੂਘਾਰਾ ਕੁੱਪਰਹੇੜੇ ਦੇ ਵਿੱਚ ਹੁੰਦਾ ਹੈ। ਬੜੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਅਬਦਾਲੀ ਵਾਪਸ ਆਉਂਦਾ ਹੈ। ਵਾਪਸ ਆ ਕੇ ਇਹਨੇ ਦਰਬਾਰ ਸਾਹਿਬ ਨੂੰ ਘੇਰਿਆ ਤੇ ਦਰਬਾਰ ਸਾਹਿਬ ਦੀ ਇਮਾਰਤ ਦੇ ਵਿੱਚ ਥੱਲੇ ਬਰੂਦ ਰੱਖ ਕੇ ਤੇ ਦਰਬਾਰ ਸਾਹਿਬ ਦੀ ਇਮਾਰਤ ਨੂੰ ਢਾਹ ਦਿੱਤਾ ਜੀ। ਜਿਹੜੀ ਇਮਾਰਤ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਬਣਵਾਈ ਸੀ, ਉਸ ਇਮਾਰਤ ਨੂੰ 1762 ਈਸਵੀ ਦੇ ਵਿੱਚ ਅਬਦਾਲੀ ਨੇ ਉਹਦੀਆਂ ਨੀਹਾਂ ਦੇ ਵਿੱਚ ਬਰੂਦ ਭਰ ਕੇ ਪੂਰੀ ਇਮਾਰਤ ਨੂੰ ਖਤਮ ਕਰ ਦਿੱਤਾ ਸੀ। ਐਡੀ ਵੱਡੀ ਗਿਣਤੀ ਦੇ ਵਿੱਚ, ਤਕਰੀਬਨ 22,000 ਦੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਵੱਡੇ ਘੱਲੂਘਾਰੇ ਦੇ ਵਿੱਚ ਕਿਹਾ ਜਾਂਦਾ ਜੀ। ਐਡੀ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ। 6 ਮਹੀਨੇ ਬਾਅਦ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪੰਥ ਦੀ ਅਗਵਾਈ ਦੇ ਵਿੱਚ ਜਥੇਦਾਰ ਦੇ ਰੂਪ ਦੇ ਵਿੱਚ 9 ਅਪ੍ਰੈਲ ਨੂੰ ਇੱਕ ਸਰਬੱਤ ਖਾਲਸੇ ਦਾ ਇਕੱਠ ਕਰਦੇ ਆ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਅੰਮ੍ਰਿਤਸਰ ਸਾਹਿਬ ਇਕੱਠੇ ਹੋਏ। ਦਰਬਾਰ ਸਾਹਿਬ ਦੀ ਇਮਾਰਤ ਢੱਠੀ ਹੋਈ ਹੈ। ਹੁਣ ਉਸ ਵੇਲੇ ਕੌਮ ਨੇ ਇਹ ਫੈਸਲਾ ਕੀਤਾ। ਇਤਿਹਾਸ ਕਹਿੰਦਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਜ਼ਮੀਨ ਤੇ ਇੱਕ ਚਾਦਰ ਵਿਛਾਈ ਤੇ ਚਾਦਰ ਵਿਛਾ ਕੇ ਐਲਾਨ ਕੀਤਾ, ਜਿਸ ਦੇ ਕੋਲ ਜਿੰਨਾ ਪੈਸਾ ਹੈ ਅੱਜ ਉਹ ਇੱਥੇ ਇਕੱਠਾ ਕਰੋ, ਇਸ ਪੈਸੇ ਦੇ ਨਾਲ ਦਰਬਾਰ ਸਾਹਿਬ ਦੀ ਮੁੜ ਉਸਾਰੀ ਕੀਤੀ ਜਾਵੇਗੀ। ਕੌਮ ਦੇ ਸਰਦਾਰ ਦਾ ਐਲਾਨ ਸੀ। ਗੱਲ ਕਰਦਿਆਂ ਕਰਦਿਆਂ ਉਸ ਚਾਦਰ ਦੇ ਉੱਪਰ 9 ਲੱਖ ਰੁਪਈਆ ਇਕੱਠਾ ਹੋ ਗਿਆ। ਉਸ ਵੇਲੇ ਦਾ 9 ਲੱਖ ਰੁਪਈਆ।
ਇਤਿਹਾਸ ਦਾ ਦ੍ਰਿਸ਼ਟਾਂਤ, ਇੱਕ ਬੜਾ ਗੁਰਸਿੱਖ ਪਰਿਵਾਰ ਜਿਹਦਾ ਨਾਂ ਇਤਿਹਾਸ ਦੇ ਵਿੱਚ ਆਉਂਦਾ ਹੈ, ਦੇਸ ਰਾਜ ਸਿੰਘ ਮਿਸਤਰੀ। ਦੇਸ ਰਾਜ ਸਿੰਘ ਨੂੰ ਬੁਲਾਇਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਕਿਹਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਇਸ ਇਮਾਰਤ ਨੂੰ ਬਣਾਉਣ ਦੀ। ਇਹ 9 ਲੱਖ ਰੁਪਈਆ, ਇਹਦੇ ਵਿੱਚ ਹੀਰੇ ਵੀ ਨੇ, ਇਹਦੇ ਵਿੱਚ ਸੋਨਾ ਚਾਂਦੀ ਵੀ ਹੈ, ਇਹ ਪੈਸਾ ਤੁਹਾਡਾ ਹੈ। ਇਸ ਤੋਂ ਅਲੱਗ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਮੋਹਰ ਦਿੱਤੀ, ਸਟੈਂਪ। ਇਹ ਮੋਹਰ ਦਿੱਤੀ, ਤੁਹਾਨੂੰ ਪੈਸੇ ਦੀ ਘਾਟ ਲੱਗੇ, ਕਿਸੇ ਚੀਜ਼ ਦੀ ਜ਼ਰੂਰਤ ਲੱਗੇ, ਜਿਹੜੇ ਮਰਜ਼ੀ ਥਾਂ ਤੇ ਜਾ ਕੇ ਇਸ ਮੋਹਰ ਨੂੰ ਦਿਖਾ ਕੇ ਜੋ ਮਰਜ਼ੀ ਲੈ ਕੇ ਤੁਸੀਂ ਇਮਾਰਤ ਤਿਆਰ ਕਰ ਦਿਓ। ਬੜੀ ਪਿਆਰੀ ਘਟਨਾ ਜੀ। ਇਸ ਜ਼ਿੰਮੇਵਾਰੀ ਨੂੰ ਲੈ ਕੇ ਸਰਦਾਰ ਦੇਸਰਾਜ ਮਿਸਤਰੀ ਜੀ ਉਹ ਆਪਣੇ ਘਰ ਗਏ। ਜਦੋਂ ਆਪਣੇ ਘਰ ਪਹੁੰਚੇ ਨਾ, ਉਹਨਾਂ ਆਪਣੇ ਪਰਿਵਾਰ ਨੂੰ ਕਿਹਾ ਵੀ ਅੱਜ ਤੱਕ ਮੈਂ ਮਿਸਤਰੀ ਦਾ ਕੰਮ ਕਰਕੇ ਲੋਕਾਂ ਦੇ ਘਰ ਬਣਾ ਕੇ ਆਪਣਾ ਪਰਿਵਾਰ ਚਲਾਉਂਦਾ ਰਿਹਾ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਧੀ ਤੇ ਉਹਨਾਂ ਦੀ ਪਤਨੀ। ਉਹਨਾਂ ਕਿਹਾ ਵੀ ਅੱਜ ਤੋਂ ਮੈਨੂੰ ਇਹ ਪੰਥ ਨੇ ਸੇਵਾ ਲਾਈ ਹੈ, ਮੈਂ ਦਰਬਾਰ ਸਾਹਿਬ ਦੀ ਇਮਾਰਤ ਬਣਾਉਣੀ ਹੈ, ਇਹ ਮੈਂ ਸੇਵਾ ਕਰਨੀ ਹੈ। ਹੁਣ ਤੱਕ ਘਰ ਮੇਰੀ ਕਮਾਈ ਦੇ ਨਾਲ ਚੱਲਦਾ ਰਿਹਾ ਹੈ, ਅੱਜ ਤੋਂ ਮੇਰੀ ਕਮਾਈ ਕੋਈ ਨਹੀਂ ਜੇ ਆਉਣੀ। ਮੇਰੀ ਕਮਾਈ ਅੱਜ ਤੋਂ ਕੋਈ ਨਹੀਂ ਆਣੀ, ਕਿਉਂਕਿ ਜਿਹੜੀ ਮੈਂ ਸੇਵਾ ਕਰਨੀ ਹੈ, ਮੈਂ ਸਾਰੀ ਸੇਵਾ ਦੇ ਵਿੱਚ ਲਾਉਣੀ ਹੈ। ਤੁਸੀਂ ਹੁਣ ਇਸ ਜ਼ਿੰਮੇਵਾਰੀ ਨੂੰ ਸੰਭਾਲੋ। ਜਦੋਂ ਤੱਕ ਦਰਬਾਰ ਸਾਹਿਬ ਦੀ ਇਮਾਰਤ ਪੂਰੀ ਨਹੀਂ ਹੁੰਦੀ, ਘਰ ਦਾ ਖਰਚਾ ਤੁਸੀਂ ਆਪ ਮਿਹਨਤ ਕਰਕੇ ਕਮਾਉਣਾ। ਮੈਂ ਪੰਥ ਦਾ ਪੈਸਾ ਆਪਣੇ ਘਰ ਦੇ ਵਿੱਚ ਨਹੀਂ ਲੈ ਕੇ ਆਵਾਂਗਾ। ਜਿਸ ਇਮਾਰਤ ਦੇ ਅੱਜ ਅਸੀਂ ਦਰਸ਼ਨ ਕਰਦੇ ਹਾਂ, ਉਸੇ ਹੀ ਤਰੀਕੇ ਦੇ ਨਾਲ, ਹੂਬਹੂ ਉਸੇ ਤਰੀਕੇ ਦੇ ਨਾਲ ਦੇਸ ਰਾਜ ਜੀ ਨੇ ਇਹਦੀ ਸਾਰੀ ਮੁਕੰਮਲ ਸੇਵਾ ਕੀਤੀ ਜੀ। ਇਸ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਸਰਹੰਦ ਦੇ ਉੱਪਰ ਹਮਲਾ ਕੀਤਾ। 12 ਹਮਲੇ ਸਿੱਖਾਂ ਨੇ ਸਰਹੰਦ ਦੇ ਉੱਪਰ ਕੀਤੇ। 12ਵਾਂ ਹਮਲਾ ਜਿਹੜਾ ਉਹ ਜੱਸਾ ਸਿੰਘ ਜੀ ਨੇ ਕੀਤਾ ਜੀ। ਸਰਹੰਦ ਦੇ ਉੱਪਰ ਹਮਲਾ ਕਰਕੇ ਇੱਥੇ ਖੋਤਿਆਂ ਦੇ ਮਗਰ ਹਲ ਪਾ ਕੇ ਇਹਨਾਂ ਨੇ ਹਲ ਵਾਹੇ। ਇਹ 1762-63 ਦੀ ਗੱਲ ਹੈ। ਇਹ ਨਗਰ ਪੂਰੇ ਦਾ ਪੂਰਾ ਅੱਜ ਵੀ ਜੇ ਤੁਸੀਂ ਉੱਥੋਂ ਦੇ ਲੋਕਾਂ ਨੂੰ ਪੁੱਛੋ ਜਾਂ ਉੱਥੋਂ ਦੀ ਜਿਹੜੀ ਵਸੋਂ ਹੈ ਉੱਥੇ ਥੋੜ੍ਹਾ ਜਿਹਾ ਜਾ ਕੇ ਧਿਆਨ ਦਿਓ, ਇਹ ਨਗਰ ਪੂਰੇ ਦਾ ਪੂਰਾ ਦੂਜੇ ਪਾਸੇ ਬਾਅਦ ਦੇ ਵਿੱਚ ਜਾ ਕੇ ਵਸਿਆ। ਸਿੱਖਾਂ ਨੇ ਇਹਨੂੰ ਨੇਸਤੋ ਨਾਬੂਦ ਕਰਕੇ ਰੱਖ ਦਿੱਤਾ ਸੀ। ਇਹਨਾਂ ਨੂੰ ਨਾਂ ਹੀ ਗੁਰੂ ਮਾਰੀ ਸਰਹੰਦ ਕਹਿ ਕੇ ਚੇਤਾ ਕਰਿਆ ਕਰਦੇ ਸਨ ਸਿੱਖ। ਸਮਾਂ ਆਪਣੀ ਚਾਲੇ ਚੱਲਿਆ। ਉਮਰ ਦੇ ਆਖਰੀ 5 ਸਾਲ ਦਰਬਾਰ ਸਾਹਿਬ ਦੇ ਨੇੜੇ ਰਹਿ ਕੇ ਸੇਵਾ ਕਰਦਿਆਂ ਜੱਸਾ ਸਿੰਘ ਆਹਲੂਵਾਲੀਆ 1783 ਈਸਵੀ ਨੂੰ ਆਖਰੀ ਸਾਹ ਲੈ ਕੇ ਸੁਲਤਾਨੇ ਕੌਮ ਦਾ ਉਹਨਾਂ ਨੂੰ ਖਿਤਾਬ ਪੰਥ ਵੱਲੋਂ ਦਿੱਤਾ ਗਿਆ।
ਬੇਅੰਤ ਸੇਵਾਵਾਂ। ਮੈਂ ਤੇ ਬੜੇ ਸੰਖੇਪ ਦੇ ਵਿੱਚ ਸੰਕੋਚ ਕੇ ਉਹਨਾਂ ਦੇ ਜੀਵਨ ਨੂੰ ਅੱਜ ਦੇ ਇਸ ਦੀਵਾਨ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਬੇਅੰਤ ਸੇਵਾਵਾਂ ਤੇ ਉਸ ਸਮੇਂ ਦੇ ਵਿੱਚ ਪੰਥ ਦੀ ਅਗਵਾਈ ਕੀਤੀ ਜਿਸ ਸਮੇਂ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਆ ਜੀ, ਬੇਅੰਤ ਸ਼ਹਾਦਤਾਂ ਹੋ ਰਹੀਆਂ ਨੇ, ਪੱਤਾ ਪੱਤਾ ਸਿੱਖਾਂ ਦਾ ਵੈਰੀ ਬਣਿਆ ਬੈਠਾ ਹੈ। ਉਸ ਸਮੇਂ ਦੇ ਵਿੱਚ ਸਿੱਖਾਂ ਦੀ ਅਗਵਾਈ ਕਰਕੇ ਆਪਣੇ ਆਪ ਨੂੰ ਹਰ ਜਗ੍ਹਾ ਤੇ ਅੱਗੇ ਰੱਖ ਕੇ ਇਸ ਪੰਥ ਦੇ ਮਹਾਨ ਜਰਨੈਲ ਨੇ ਆਪਣਾ ਆਪਾ ਕੌਮ ਦੀ ਖਾਤਰ ਵਾਰ ਦਿੱਤਾ। 1783 ਈਸਵੀ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਇਸ ਦੁਨੀਆ ਤੋਂ ਚਲੇ ਜਾਂਦੇ ਹਨ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।